ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ 4.5 ਮਰਲੇ ਆ। ਇਹ ਘਰ ਦੋ ਗਲੀਆਂ ਬਣਿਆ ਹੋਇਆ, ਤੁਸੀਂ ਦੇਖ ਰਹੇ ਹੋ ਫਰੰਟ ਸਾਰੀ। ਦੋਨਾਂ ਪਾਸੇ ਫਰੰਟ ਹੈ ਤੇ ਦੋਨਾਂ ਪਾਸੇ ਖੁੱਲ੍ਹੀ ਡੁੱਲੀ ਗਲੀ ਬਣੀ ਹੋਈ ਹੈ। ਇੰਟਰਲੋਕ ਟਾਇਲ ਲੱਗੀ ਹੋਈ ਹੈ ਗਲੀ ਵਿੱਚ। ਆਹ ਵੀ ਦੇਖੋ ਜੀ, ਘਰ ਦੇ ਜਿਹੜਾ ਮੇਨ ਗੇਟ ਦੇ ਅੱਗੇ ਗਲੀ ਹੈ, ਉਹ ਵੀ ਕਾਫੀ ਚੌੜੀ ਹੈ ਤੇ ਦੂਜੇ ਪਾਸੇ ਵੀ ਗਲੀ ਕਾਫੀ ਚੌੜੀ ਹੈ। ਆਹ ਗਲੀ ਦਾ ਸਾਰਾ ਵਿਊ ਤੁਸੀਂ ਦੇਖ ਲਓ ਇੱਕ ਵਾਰੀ। ਫਰੰਟ ਤੇ ਗੇਟ ਕਾਫੀ ਵੱਡਾ ਲਵਾਇਆ ਹੋਇਆ ਜੀ, ਗੱਡੀ ਸਿੱਧੀ ਅੰਦਰ ਜਾਂਦੀ ਹੈ ਜੀ। ਆਹ ਜੀ ਐਂਟਰੀ ਤੇ ਪੱਥਰ ਸਾਰਾ ਲੱਗਾ ਹੋਇਆ, ਕਮਰਿਆਂ 'ਚ ਪੱਥਰ ਲੱਗਾ ਹੋਇਆ, ਬਾਹਰ ਵਿਹੜੇ 'ਚ ਪੱਥਰ ਲੱਗਾ ਹੋਇਆ ਜੀ। ਤੇ ਤਿੰਨ ਕਮਰੇ ਬਣੇ ਹੋਏ ਨੇ, ਇੱਕ ਕਿਚਨ, ਇੱਕ ਵਾਸ਼ਰੂਮ ਬਣਿਆ ਹੋਇਆ। ਤੁਹਾਨੂੰ ਵਾਰੀ-ਵਾਰੀ ਸਾਰਾ ਕੁਝ ਦਿਖਾ ਦਿੰਨੇ ਆ। ਆਹ ਜੀ ਪਹਿਲਾ ਕਮਰਾ ਬਣਿਆ ਹੋਇਆ, ਸਾਰੇ ਘਰ ਨੂੰ ਪੇਂਟ ਹੋਇਆ ਹੈ ਜੀ। ਬਾਕੀ ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਇੱਕ ਵਾਰ ਦਿਖਾ ਦਿੰਨੇ ਆ। ਸੀਵਰੇਜ ਦਾ ਕੰਮ ਸਾਰੀ ਕਲੋਨੀ 'ਚ ਹੋਇਆ ਹੈ। ਵਾਟਰ ਸਪਲਾਈ ਦਾ ਵੀ ਸਾਰਾ ਕੰਮ ਵਧੀਆ ਹੋਇਆ ਜੀ। ਘਰ ਵਿੱਚ ਟੈਂਕੀ ਮੋਟਰ ਲੱਗੀ ਹੋਈ ਹੈ। ਆਹ ਜੀ ਦੂਜਾ ਕਮਰਾ ਬਣਿਆ ਹੋਇਆ। ਇਹਦੇ ਵਿੱਚ ਇੱਕ ਦੀਵਾਰ ਤੇ ਵਾਲਪੇਪਰ ਦਾ ਕੰਮ ਕਰਵਾਇਆ ਹੈ ਜੀ, ਬਾਕੀ ਦੀਵਾਰਾਂ ਤੇ ਪੇਂਟ ਹੋਇਆ ਹੈ। ਕਮਰੇ ਤਿੰਨੋਂ ਖੁੱਲ੍ਹੇ ਡੁੱਲੇ ਬਣੇ ਹੋਏ ਨੇ। ਘਰ ਦੇ ਮਾਲਕਾਂ ਦਾ ਨੰਬਰ ਹੈ ਜੀ 98145 31363। ਤੁਸੀਂ ਕੁਛ ਵੀ ਘਰ ਬਾਰੇ ਪੁੱਛਣਾ ਹੋਵੇ ਤਾਂ ਫੋਨ ਕਰਕੇ ਪੁੱਛ ਸਕਦੇ ਹੋ, ਦੇਖਣ ਜਾਣਾ ਹੋਵੇ, ਲੋਕੇਸ਼ਨ ਬਾਰੇ ਜਾਂ ਘਰ ਦੇ ਰੇਟ ਬਾਰੇ ਗੱਲ ਕਰਨੀ ਹੋਵੇ, ਸਭ ਕਰ ਸਕਦੇ ਹੋ। ਘਰ ਦੀ ਡਿਮਾਂਡ ਵੀ ਤੁਹਾਨੂੰ ਦੱਸ ਦਿੰਨੇ ਆ। ਆਹ ਜੀ ਤੀਜਾ ਕਮਰਾ ਬਣਿਆ ਹੋਇਆ। ਪਹਿਲੇ ਦੋ ਕਮਰਿਆਂ ਵਾਂਗੂ ਤੀਜਾ ਕਮਰਾ ਵੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਇੱਧਰ ਵੀ ਸਾਰਾ ਪੇਂਟ ਹੋਇਆ ਹੋਇਆ। ਇਹਦੇ ਨਾਲ ਜਿੱਥੇ ਪਰਦਾ ਲੱਗਾ ਹੋਇਆ, ਉਧਰ ਪਰਲੇ ਪਾਸੇ ਸਟੋਰ ਰੂਮ ਟਾਈਪ ਬਣਾਇਆ ਹੋਇਆ ਜੀ। ਇਸ ਕਮਰੇ ਦੇ ਅਗਲੇ ਪਾਸੇ ਕਿਚਨ ਬਣੀ ਹੋਈ ਹੈ, ਤੁਹਾਨੂੰ ਕਿਚਨ ਵੀ ਦਿਖਾ ਦਿੰਨੇ ਆ ਜੀ। ਘਰ ਦੀ ਡਿਮਾਂਡ ਮਾਲਕਾਂ ਨੇ 19 ਲੱਖ ਰੁਪਏ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਏਗਾ। ਆਹ ਜੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਦੇਖੋ ਦੀਵਾਰ ਤੇ ਟਾਇਲ ਲੱਗੀ ਹੋਈ ਹੈ, ਸ਼ੈਲਫਾਂ ਪਈਆਂ ਹੋਈਆਂ ਹਨ। ਇੱਕ ਸਾਈਡ ਤੇ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਆਹ ਦੇਖੋ ਜੀ, ਸਾਰੇ ਸ਼ੈਲਫਾਂ ਦਾ ਕੰਮ ਹੋਇਆ ਹੈ ਜੀ। ਇੱਕ ਸਾਈਡ ਤੇ ਫਰਿੱਜ ਰੱਖਣ ਨੂੰ ਜਗ੍ਹਾ ਬਣਾਈ ਹੋਈ ਹੈ। ਇਹਦੇ ਨਾਲ ਹੀ ਬਾਹਰ ਵਾਸ਼ ਬੇਸਿਨ ਲੱਗਾ ਹੋਇਆ ਤੇ ਉਹਦੇ ਨਾਲ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਦੇ ਨਾਲ ਜਿਹੜਾ ਦਰਵਾਜ਼ਾ ਲੱਗਾ, ਉਹ ਜੀ ਪੌੜੀਆਂ ਉੱਪਰ ਜਾ ਰਹੀਆਂ ਹਨ ਦੂਜੀ ਮੰਜ਼ਿਲ ਤੇ। ਆਹ ਦੇਖੋ ਜੀ, ਆਹ ਵਾਸ਼ਰੂਮ ਬਣਿਆ ਹੋਇਆ। ਘਰ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਨੇ ਆ, ਤੁਸੀਂ ਨੋਟ ਕਰ ਲਓ ਜੀ। ਨਿਹਾਲ ਸਿੰਘ ਨਗਰ, ਮੋਗਾ। ਇਹ ਜੀ ਮੋਗੇ ਵਿੱਚ ਪੈਂਦਾ ਜੀ ਘਰ।
ਸਾਡੇ ਕਾਫੀ ਵੀਰਾਂ ਤੇ ਭੈਣਾਂ ਨੇ
ਇਹ ਕਮੈਂਟ ਵਿੱਚ ਮੋਗੇ ਸਾਈਡ ਤੋਂ ਕਿਸੇ ਘਰ ਦੀ ਵੀਡੀਓ ਲਿਆਉਣ ਨੂੰ ਕਿਹਾ ਸੀ ਕਿ ਸਾਨੂੰ ਮੋਗੇ ਸਾਈਡ ਘਰ ਚਾਹੀਦਾ, ਵੀਡੀਓ ਲਿਆਓ, ਤਾਂ ਅਸੀਂ ਉਹਨਾਂ ਦੀ ਡਿਮਾਂਡ ਨੂੰ ਮੱਦੇਨਜ਼ਰ ਰੱਖਦੇ ਹੋਏ ਮੋਗੇ ਸਾਈਡ ਤੋਂ ਵੀਡੀਓ ਲੈ ਕੇ ਆਏ ਹਾਂ ਜੀ।
ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ 'ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ 'ਤੇ ਦਿੱਤੇ ਗਏ ਨੰਬਰ 'ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।